ਇਤਿਹਾਸ ਵਿੱਚ ਲਿਖਿਆ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਰਿਵਾਰ ਸਮੇਤ ਦੁਰਗਿਆਣਾ ਮੰਦਰ ਜਾ ਕੇ ਸ਼ੀਤਲਾ ਦੇਵੀ ਦੀ ਪੂਜਾ ਕੀਤੀ ਸੀ। ਪਰ ਸਵਾਲ ਇਹ ਉੱਠਦਾ ਹੈ ਕਿ ਕੀ ਗੁਰੂ ਅਰਜਨ ਦੇਵ ਜੀ ਵਾਕਈ ਪਰਿਵਾਰ ਸਮੇਤ ਦੁਰਗਿਆਣਾ ਮੰਦਰ ਗਏ ਸਨ? ਕੀ ਵਾਕਈ ਹੀ ਉਹਨਾਂ ਨੇ ਉੱਥੇ ਜਾ ਕੇ ਸ਼ੀਤਲਾ ਦੇਵੀ ਦੀ ਪੂਜਾ ਕੀਤੀ ਸੀ, ਜਾਂ ਇਹ ਸਿਰਫ ਇੱਕ ਕਹਾਣੀ ਹੈ ਜੋ ਇਤਿਹਾਸ ਵਿੱਚ ਬਾਅਦ ਵਿੱਚ ਸ਼ਾਮਿਲ ਕੀਤੀ ਗਈ? ਸ਼ੀਤਲਾ ਦੇਵੀ ਆਖਰ ਕੌਣ ਸੀ? ਇਸ ਦੀ ਪੂਜਾ ਦਾ ਕੀ ਮਹੱਤਵ ਹੈ ਅਤੇ ਇਸ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ? ਅਤੇ ਇਹ ਸਾਖੀ ਸਭ ਤੋਂ ਪਹਿਲਾਂ ਕਿਸ ਨੇ ਲਿਖੀ? ਇਹ ਇਤਿਹਾਸ ਵਿੱਚ ਕਿਵੇਂ ਦਾਖਲ ਹੋਈ ਅਤੇ ਇਹ ਕਿੰਨੀ ਕੁ ਸੱਚ ਅਤੇ ਕਿੰਨੀ ਕੁ ਝੂਠ ਹੈ? ਉਹ ਕਿਹੜੀ ਘਟਨਾ ਸੀ ਜਿਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਨੂੰ ਦੁਰਗਿਆਣਾ ਮੰਦਰ ਜਾਣਾ ਪਿਆ? ਜਾਂ ਇਹ ਸਿਰਫ ਇੱਕ ਗਲਤ ਫੈਲਾਈ ਹੋਈ ਗੱਲ ਹੈ ਜੋ sikh itihas ਨੂੰ ਖਰਾਬ ਕਰਨ ਦੀ ਸਾਜ਼ਿਸ਼ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਤਿਹਾਸ ਦੀ ਪਰਤ ਦਰ ਪਰਤ ਖੋਜ ਕਰਾਂਗੇ, ਭਰਮ ਅਤੇ ਹਕੀਕਤ ਵਿੱਚ ਫਰਕ ਕਰਾਂਗੇ ਅਤੇ ਤੁਹਾਨੂੰ ਦੱਸਾਂਗੇ ਇਸ ਕਹਾਣੀ ਦੇ ਪਿੱਛੇ ਦੀ ਅਸਲ ਸੱਚਾਈ। ਅਸੀਂ ਤੁਹਾਨੂੰ ਇਤਿਹਾਸ ਦਾ ਉਹ ਪੱਖ ਵਿਖਾਵਾਂਗੇ ਜੋ ਤੁਹਾਨੂੰ ਸ਼ਾਇਦ ਪਹਿਲਾਂ ਕਿਸੇ ਨੇ ਦੱਸਿਆ ਹੋਵੇਗਾ। ਸੱਚ ਜਾਣਨ ਲਈ ਸਾਡੀ ਪੂਰੀ ਵੀਡੀਓ ਜ਼ਰੂਰ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmukh Panth ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਜੀਵਨ ਨਾਲ ਜੁੜੀ ਹੋਈ ਇੱਕ ਬਹੁਤ ਹੀ ਹੈਰਾਨੀਜਨਕ ਸਾਖੀ ਦਾ ਸੱਚ ਸਾਹਮਣੇ ਰੱਖ ਰਹੇ ਹਾਂ। ਇਸ ਸਾਖੀ ਦਾ ਸੰਬੰਧ ਸਿਰਫ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ ਹੀ ਨਹੀਂ, ਬਲਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਚਪਨ ਦੇ ਨਾਲ ਜੁੜਿਆ ਹੋਇਆ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਸ ਸਾਖੀ ਦਾ ਪਿਛੋਕੜ ਅਤੇ ਵੇਰਵਾ ਦਿੰਦੇ ਹਾਂ ਤਾਂ ਜੋ ਅਸੀਂ ਅਸਲ ਸੱਚਾਈ ਤੱਕ ਪਹੁੰਚ ਸਕੀਏ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਧੰਨ ਗੁਰੂ ਅਰਜਨ ਦੇਵ ਜੀ ਦੇ ਘਰ ਮਾਤਾ ਗੰਗਾ ਜੀ ਦੇ ਉਦਰ ਤੋਂ ਹੋਇਆ ਸੀ। ਸੰਨ 1595 ਈਸਵੀ ਵਿੱਚ ਗੁਰੂ ਕੀ ਵਡਾਲੀ ਵਿਖੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਜਦੋਂ ਬਾਲਕ ਹਰਗੋਬਿੰਦ ਸਾਹਿਬ ਜੀ 6 ਸਾਲ ਦੀ ਉਮਰ ਦੇ ਸਨ ਤਾਂ ਉਹਨਾਂ ਨੂੰ ਚੇਚਕ ਦੀ ਬਿਮਾਰੀ ਨਿਕਲ ਆਈ, ਜਿਸ ਨੂੰ ਅੰਗਰੇਜ਼ੀ ਵਿੱਚ ਸਮਾਲ ਪੌਕਸ ਜਾਂ ਚਿਕਨ ਪੌਕਸ ਕਹਿੰਦੇ ਨੇ। ਬਾਲਕ ਹਰਗੋਬਿੰਦ ਜੀ ਨੂੰ ਪਹਿਲੇ ਦਿਨ ਕਾਫੀ ਤੇਜ਼ ਬੁਖਾਰ ਹੋਇਆ ਅਤੇ ਸਾਰਾ ਸਰੀਰ ਦਾਣਿਆਂ ਦੇ ਨਾਲ ਭਰ ਗਿਆ। ਉਹ ਕਾਫੀ ਦਿਨ ਇਸੇ ਤਰ੍ਹਾਂ ਬੇਹੋਸ਼ੀ ਦੀ ਹਾਲਤ ਵਿੱਚ ਰਹੇ। ਇਸ ਬਾਬਤ ਹੀ ਇੱਕ ਇਤਿਹਾਸਕਾਰ ਨੇ ਲਿਖਿਆ ਹੈ ਕਿ ਗੁਰੂ ਸਾਹਿਬ ਪਰਿਵਾਰ ਸਮੇਤ ਦੁਰਗਿਆਣਾ ਮੰਦਰ ਜਾਂਦੇ ਹਨ ਅਤੇ ਸ਼ੀਤਲਾ ਦੇਵੀ ਦੀ ਪੂਜਾ ਕਰਦੇ ਹਨ ਤਾਂ ਕਿ ਬਾਲਕ ਹਰਗੋਬਿੰਦ ਜੀ ਛੇਤੀ ਠੀਕ ਹੋ ਜਾਣ ਅਤੇ ਉਹਨਾਂ ਦਾ ਕੋਈ ਅੰਗ ਮਾਰਿਆ ਨਾ ਜਾਵੇ। ਹੁਣ ਇਹ ਸਾਖੀ ਸੁਣ ਕੇ ਹਰ ਸਿੱਖ ਦੇ ਮਨ ਵਿੱਚ ਆਪਣੇ ਆਪ ਹੀ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਹਨ ਕਿ ਕੀ ਹੈ ਇਹ ਚੇਚਕ ਦੀ ਬਿਮਾਰੀ ਅਤੇ ਕੌਣ ਹੈ ਸ਼ੀਤਲਾ ਦੇਵੀ? ਕੀ ਵਾਕਈ ਗੁਰੂ ਸਾਹਿਬ ਕਿਸੇ ਦੇਵੀ ਦੀ ਪੂਜਾ ਕਰ ਸਕਦੇ ਨੇ? ਇਹ ਸਾਖੀ ਆਖਰ ਲਿਖੀ ਕਿਹਨੇ ਅਤੇ ਕਿੱਥੇ-ਕਿੱਥੇ ਲਿਖੀ ਹੋਈ ਹੈ? ਕੀ ਸਾਖੀ ਲਿਖਣ ਵਾਲਾ ਕੋਈ ਸਿੱਖ ਇਤਿਹਾਸਕਾਰ ਹੈ ਜਾਂ ਕੋਈ ਹਿੰਦੂ? ਕੀ ਇਸ ਸਾਖੀ ਬਾਰੇ gurbani ਵਿੱਚ ਵੀ ਕੁਝ ਲਿਖਿਆ ਹੋਇਆ ਹੈ? ਕੀ gurbani ਅਨੁਸਾਰ ਸ਼ੀਤਲਾ ਦੇਵੀ ਦੀ ਪੂਜਾ ਕਰਨੀ ਚਾਹੀਦੀ ਹੈ ਜਾਂ ਨਹੀਂ? ਇਹ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਸੰਖੇਪ ਰੂਪ ਵਿੱਚ ਦੱਸਦੇ ਹਾਂ ਕਿ ਚੇਚਕ ਦੀ ਬਿਮਾਰੀ ਕੀ ਹੁੰਦੀ ਹੈ ਅਤੇ ਸ਼ੀਤਲਾ ਦੇਵੀ ਕੌਣ ਹੈ। ਚੇਚਕ ਦੀ ਬਿਮਾਰੀ ਦਰਅਸਲ ਜ਼ਿਆਦਾਤਰ ਬੱਚਿਆਂ ਨੂੰ ਹੁੰਦੀ ਹੈ। ਇਹ ਇੰਨੀ ਭੈੜੀ ਹੁੰਦੀ ਹੈ ਕਿ ਇਸ ਬਿਮਾਰੀ ਨਾਲ ਪਹਿਲਾਂ ਬੁਖਾਰ ਚੜ੍ਹਦਾ ਹੈ, ਫਿਰ ਮਰੀਜ਼ ਬੇਸੁਰਤ ਹੋ ਜਾਂਦਾ ਹੈ, ਸਰੀਰ ਅੱਗ ਵਾਂਗ ਲਾਲ ਹੋ ਜਾਂਦਾ ਹੈ ਤੇ ਸਰੀਰ ਫਲੂਹਾਂ ਨਾਲ ਭਰ ਜਾਂਦਾ ਹੈ। ਜਦ ਫਲੂਹਾਂ ਨਾਲ ਸਰੀਰ ਭਰ ਜਾਂਦਾ ਹੈ ਤਾਂ ਫਿਰ ਬੁਖਾਰ ਘਟਦਾ ਹੈ।
ਚੇਚਕ ਦੀ ਬਿਮਾਰੀ ਨੂੰ ਸੀਤਲਾ ਦਾ ਰੋਗ ਵੀ ਕਹਿੰਦੇ ਹਨ। ਇਸੇ ਕਰਕੇ ਇਸ ਬਿਮਾਰੀ ਨੂੰ ਠੀਕ ਕਰਨ ਲਈ ਆਮ ਲੋਕ ਅਤੇ ਖਾਸ ਕਰਕੇ ਹਿੰਦੂ ਧਰਮ ਦੇ ਲੋਕ ਬਿਮਾਰ ਬੱਚੇ ਨੂੰ ਸੀਤਲਾ ਦੇਵੀ ਦੇ ਮੰਦਰ ਲੈ ਕੇ ਜਾਂਦੇ ਹਨ ਅਤੇ ਸੀਤਲਾ ਦੇਵੀ ਦੀ ਪੂਜਾ ਕਰਦੇ ਹਨ ਤਾਂ ਕਿ ਉਹ ਆਪਣੀ ਕਿਰਪਾ ਕਰਕੇ ਉਹਨਾਂ ਦੇ ਬੱਚੇ ਦਾ ਰੋਗ ਦੂਰ ਕਰ ਦੇਵੇ ਅਤੇ ਉਹਨਾਂ ਦਾ ਬੱਚਾ ਪੂਰਾ ਠੀਕ ਹੋ ਜਾਵੇ। ਪੁਰਾਣੇ ਸਮਿਆਂ ਵਿੱਚ ਜਿਸ ਨੂੰ ਇਹ ਬਿਮਾਰੀ ਹੁੰਦੀ ਸੀ, ਉਸ ਦਾ ਕੋਈ ਨਾ ਕੋਈ ਸਰੀਰ ਦਾ ਅੰਗ ਮਾਰਿਆ ਜਾਂਦਾ ਸੀ। ਖਾਸ ਕਰਕੇ ਇਸ ਦਾ ਅੱਖਾਂ ਦੇ ਉੱਤੇ ਬਹੁਤ ਬੁਰਾ ਅਸਰ ਹੁੰਦਾ ਸੀ। ਕਈ ਵਾਰੀ ਤਾਂ ਹੁੰਦਾ ਸੀ ਕਿ ਬੱਚੇ ਦੀ ਇੱਕ ਅੱਖ ਜਾਂ ਦੋਵੇਂ ਅੱਖਾਂ ਖਰਾਬ ਹੋ ਜਾਂਦੀਆਂ ਸਨ। ਜਿਵੇਂ ਕਿ ਬਚਪਨ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਚੇਚਕ ਦੀ ਬਿਮਾਰੀ ਹੋਈ ਅਤੇ ਬਿਮਾਰੀ ਦੀ ਹਾਲਤ ਵਿੱਚ ਉਹਨਾਂ ਦੀ ਇੱਕ ਅੱਖ ਖਰਾਬ ਹੋ ਗਈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸੀਤਲਾ ਦੇਵੀ ਕੌਣ ਹੁੰਦੀ ਹੈ। ਹਿੰਦੂਆਂ ਦੇ ਵਿੱਚ ਸੀਤਲਾ ਦੇਵੀ ਪਾਰਵਤੀ ਜਾਂ durga ਦਾ ਰੂਪ ਮੰਨੀ ਜਾਂਦੀ ਹੈ। ਹਿੰਦੂ ਧਰਮ ਅਨੁਸਾਰ ਇਹ ਦੇਵੀ ਲਾਲ ਕੱਪੜੇ ਪਾਉਂਦੀ ਹੈ, ਖੋਤੇ ਦੀ ਸਵਾਰੀ ਕਰਦੀ ਹੈ। ਇਸ ਨੇ ਹੱਥਾਂ ਦੇ ਵਿੱਚ ਝਾੜੂ, ਛੱਜ ਅਤੇ ਪਾਣੀ ਦਾ ਘੜਾ ਫੜਿਆ ਹੁੰਦਾ ਹੈ। ਅਸੀਂ ਇਹ ਦੇਵੀ ਦਾ ਮਜ਼ਾਕ ਨਹੀਂ ਉਡਾ ਰਹੇ, ਬਲਕਿ ਹਿੰਦੂਆਂ ਅਨੁਸਾਰ ਜੋ ਸੀਤਲਾ ਦੇਵੀ ਦਾ ਚਿਤਰਨ ਕੀਤਾ ਜਾਂਦਾ ਹੈ, ਅਸੀਂ ਉਹ ਹੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਝਾੜੂ ਅਤੇ ਛੱਜ ਫੜਨ ਦਾ ਮਤਲਬ ਹੈ ਕਿ ਇਹ ਦੇਵੀ ਸਫਾਈ ਦਾ ਪ੍ਰਤੀਕ ਹੈ ਅਤੇ ਪਾਣੀ ਸ਼ੁੱਧਤਾ ਦਾ ਪ੍ਰਤੀਕ ਹੈ। ਸੋ ਹਿੰਦੂ ਧਰਮ ਅਨੁਸਾਰ ਇਹ ਦੇਵੀ ਸਰੀਰ ਨੂੰ ਸਾਫ਼ ਅਤੇ ਸ਼ੁੱਧ ਰੱਖਦੀ ਹੈ, ਯਾਨੀ ਕਿ ਸ਼ੀਤਲਾ ਦੇਵੀ ਸਰੀਰਕ ਰੋਗਾਂ ਨੂੰ ਦੂਰ ਕਰਦੀ ਹੈ ਅਤੇ ਬਿਮਾਰੀਆਂ ਤੋਂ ਬਚਾਉਂਦੀ ਹੈ। ਖਾਸ ਕਰਕੇ ਗਰਮੀ ਅਤੇ ਬਸੰਤ ਦੇ ਮੌਸਮ ਵਿੱਚ ਇਸ ਦੀ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਸੀਜ਼ਨ ਚੇਂਜ ਹੋਣ ਕਰਕੇ, ਮੌਸਮ ਬਦਲਣ ਕਰਕੇ ਬਿਮਾਰੀਆਂ ਫੈਲਦੀਆਂ ਹਨ, ਇਨਫੈਕਸ਼ਨ ਵੱਧਦੀ ਹੈ ਅਤੇ ਲੋਕ ਖਾਸ ਕਰਕੇ ਬਿਮਾਰ ਹੁੰਦੇ ਹਨ। ਸੋ ਇਹਨਾਂ ਮੌਸਮਾਂ ਦੇ ਵਿੱਚ ਸੀਤਲਾ ਦੇਵੀ ਦੀ ਖਾਸ ਕਰਕੇ ਪੂਜਾ ਕੀਤੀ ਜਾਂਦੀ ਹੈ। ਦੇਵੀ ਦੀ ਪੂਜਾ ਵਾਲੇ ਦਿਨ ਖਾਸ ਤੌਰ 'ਤੇ ਠੰਡੀਆਂ ਅਤੇ ਬਹੀਆਂ ਰੋਟੀਆਂ ਵੰਡੀਆਂ ਜਾਂਦੀਆਂ ਹਨ, ਮਤਲਬ ਕਿ ਪੂਜਾ ਵਾਲੇ ਦਿਨ ਬਾਸਾ ਭੋਜਨ ਵਰਤਾਇਆ ਜਾਂਦਾ ਹੈ। ਕਿਉਂਕਿ ਬੱਚਿਆਂ ਨੂੰ ਆਮ ਤੌਰ 'ਤੇ ਛੋਟੀ ਉਮਰ ਵਿੱਚ ਹੀ ਇਹ ਬਿਮਾਰੀ ਨਿਕਲਦੀ ਹੈ, ਇਸ ਕਰਕੇ ਇਸ ਦੇਵੀ ਨੂੰ ਪੂਜਿਆ ਜਾਂਦਾ ਹੈ ਤਾਂ ਕਿ ਉਹ ਬੱਚਿਆਂ ਦੀ ਚੇਚਕ ਦੀ ਬਿਮਾਰੀ ਦੂਰ ਕਰ ਦੇਵੇ। ਹੁਣ ਅਸੀਂ ਇਸ ਸਾਖੀ ਦੀ ਵਿਚਾਰ ਵੱਲ ਆਉਂਦੇ ਹਾਂ। ਅਗਲੀ ਵਿਚਾਰ ਅਸੀਂ ਇੱਕ ਆਰਡਰ ਵਿੱਚ ਕਰਾਂਗੇ। ਪਹਿਲਾਂ ਗੱਲ ਕਰਾਂਗੇ ਕਿ ਇਸ ਸਾਖੀ ਬਾਰੇ gurbani ਵਿੱਚ ਕੀ ਲਿਖਿਆ ਹੋਇਆ ਹੈ, ਫਿਰ gurbani ਅਤੇ ਇਤਿਹਾਸ ਵਿੱਚ ਦੇਵੀ ਪੂਜਾ ਬਾਰੇ ਕੀ ਉਪਦੇਸ਼ ਹੈ, ਫਿਰ ਗੱਲ ਕਰਾਂਗੇ ਕਿ ਇਹ ਸਾਖੀ ਕਿੱਥੇ ਲਿਖੀ ਹੋਈ ਹੈ ਅਤੇ ਇਸ ਸਾਖੀ ਦਾ ਐਨਾਲਿਸਿਸ ਕਰਾਂਗੇ ਤਾਂ ਕਿ ਸਾਰੀ ਵਿਚਾਰ ਦਾ ਹਰ ਇੱਕ ਪੱਖ ਤੁਸੀਂ ਸਹੀ ਤਰੀਕੇ ਨਾਲ ਸਮਝ ਸਕੋ। ਹੁਣ ਸਭ ਤੋਂ ਪਹਿਲਾਂ ਅਸੀਂ ਇਸ ਸਾਖੀ ਦੀ ਵਿਚਾਰ gurbani ਦੀ ਰੋਸ਼ਨੀ ਵਿੱਚ ਕਰਦੇ ਹਾਂ ਕਿ ਗੁਰੂ ਸਾਹਿਬ ਖੁਦ ਇਸ ਬਾਰੇ ਕੀ ਕਹਿੰਦੇ ਹਨ, ਕਿਉਂਕਿ ਇਸ ਸਾਖੀ ਦਾ ਜ਼ਿਕਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਖੁਦ ਆਪਣੀ ਬਾਣੀ ਦੇ ਵਿੱਚ ਕੀਤਾ ਹੈ। ਇਸ ਲਈ ਸਭ ਤੋਂ ਜ਼ਿਆਦਾ ਔਥੈਂਟਿਕ ਅਤੇ ਪ੍ਰਮਾਣਿਕ ਗਵਾਹੀ ਗੁਰੂ ਅਰਜਨ ਦੇਵ ਜੀ ਦੀ ਆਪਣੀ gurbani ਹੀ ਹੈ। ਬੇਸ਼ੱਕ ਇਹ ਸਾਖੀ ਬਿਲਕੁਲ ਸੱਚੀ ਹੈ ਕਿ ਬਾਲਕ ਹਰਗੋਬਿੰਦ ਜੀ ਨੂੰ ਚੇਚਕ ਦੀ ਬਿਮਾਰੀ ਹੋਈ ਸੀ ਅਤੇ ਉਹਨਾਂ ਦੀ ਹਾਲਤ ਵੀ ਬਹੁਤ ਨਾਜ਼ੁਕ ਸੀ, ਪਰ ਜਦੋਂ ਉਹ ਬਿਲਕੁਲ ਠੀਕ ਹੋ ਗਏ ਤਾਂ ਉਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਖੁਸ਼ੀ ਵਿੱਚ ਕਈ ਸ਼ਬਦ ਉਚਾਰੇ ਸਨ ਅਤੇ ਉਹ ਆਪ ਲਿਖਦੇ ਹਨ ਕਿ ਬਾਲਕ ਹਰਗੋਬਿੰਦ ਜੀ ਸਿਰਫ ਤੇ ਸਿਰਫ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਹੀ ਠੀਕ ਹੋਏ ਹਨ। ਅਸੀਂ ਇੱਦਾਂ ਦੇ ਕਈ ਸ਼ਬਦ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਅਤੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਗੁਰੂ ਸਾਹਿਬ ਜੀ ਲਿਖਦੇ ਹਨ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਇਸ ਦਾ ਮਤਲਬ ਹੈ ਕਿ ਹੇ ਵਾਹਿਗੁਰੂ, ਤੂੰ ਹੀ ਕਿਰਪਾ ਕਰਕੇ ਸ਼ੀਤਲਾ ਤੋਂ ਬਚਾਇਆ ਹੈ। ਇੱਕ ਹੋਰ ਸ਼ਬਦ ਵਿੱਚ ਗੁਰੂ ਸਾਹਿਬ ਲਿਖਦੇ ਹਨ, ਸਦਾ ਸਦਾ ਹਰ ਜਾਪੇ, ਪ੍ਰਭ ਬਾਲਕ ਰਾਖੇ ਆਪੇ, ਸ਼ੀਤਲਾ ਠਾਕ ਰਹਾਈ, ਬਿਗਨ ਗਏ ਹਰ ਨਾਈ।
ਮੇਰਾ ਪ੍ਰਭ ਹੋਆ ਸਦਾ ਦਿਆਲਾ, ਅਰਦਾਸ ਸੁਣੀ ਭਗਤ ਆਪਣੇ ਕੀ, ਸਭ ਜੀ ਭਇਆ ਕਿਰਪਾਲਾ। ਰਹਾਉ। ਇਸ ਦਾ ਮਤਲਬ ਹੈ ਕਿ ਸਦਾ ਹੀ ਅਕਾਲ ਪੁਰਖ ਦਾ ਨਾਮ ਜਪਿਆ ਕਰੋ। ਪ੍ਰਭੂ ਜੀ ਆਪ ਹੀ ਬਾਲਕਾਂ ਦੇ ਰਾਖੇ ਹਨ। ਬਾਲਕ ਹਰਗੋਬਿੰਦ ਨੂੰ ਪ੍ਰਭੂ ਨੇ ਆਪ ਹੀ ਸੀਤਲਾ ਰੋਗ ਤੋਂ ਠੀਕ ਕੀਤਾ ਹੈ। ਵਾਹਿਗੁਰੂ ਦੀ ਸਿਫਤ ਸਲਾਹ ਨਾਲ, ਭਾਵ ਕਿ ਉਹਦਾ ਨਾਮ ਜਪਣ ਨਾਲ ਸਾਰੇ ਖਤਰੇ ਦੂਰ ਹੋ ਗਏ ਹਨ। ਮੇਰਾ ਵਾਹਿਗੁਰੂ ਸਦਾ ਹੀ ਸਾਰੇ ਜੀਵਾਂ ਉੱਤੇ ਦਇਆਵਾਨ ਰਹਿੰਦਾ ਹੈ। ਉਹ ਆਪਣੇ ਭਗਤ ਦੀ ਅਰਦਾਸ ਸੁਣਦਾ ਹੈ। ਗੁਰੂ ਸਾਹਿਬ ਇੱਕ ਥਾਂ ਹੋਰ ਲਿਖਦੇ ਹਨ, ਹਰ ਗੋਬਿੰਦ ਰਖਿਓ ਪਰਮੇਸ਼ਰ ਆਪਣੀ ਕਿਰਪਾ ਧਾਰ, ਕਿ ਹਰਗੋਬਿੰਦ ਜੀ ਨੂੰ ਪਰਮੇਸ਼ਰ ਨੇ ਆਪ ਆਪਣੀ ਕਿਰਪਾ ਧਾਰ ਕੇ ਰੱਖਿਆ ਹੈ, ਭਾਵ ਕਿ ਬਚਾਇਆ ਹੈ। ਇੱਕ ਹੋਰ ਥਾਂ ਗੁਰੂ ਸਾਹਿਬ ਲਿਖਦੇ ਹਨ, ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਮਤਲਬ ਕਿ ਮੇਰਾ ਗੁਰੂ ਸਹਾਈ ਬਣਿਆ ਹੈ ਅਤੇ ਕਿਰਪਾ ਕਰਕੇ ਅਕਾਲ ਪੁਰਖ ਨੇ ਆਪ ਆਪਣਾ ਹੱਥ ਦੇ ਕੇ ਰੱਖਿਆ ਹੈ ਅਤੇ ਹਰਗੋਬਿੰਦ ਬਾਲਕ ਜੀ ਨਵੇਂ ਨਰੋਏ ਹੋ ਗਏ ਹਨ। ਹੁਣ ਇਹਨਾਂ ਸ਼ਬਦਾਂ ਤੋਂ ਸਾਫ਼ ਸਿੱਧ ਹੋ ਜਾਂਦਾ ਹੈ ਕਿ ਗੁਰੂ ਸਾਹਿਬ ਨੇ ਕੋਈ ਵੀ ਸ਼ੀਤਲਾ ਦੇਵੀ ਦੀ ਪੂਜਾ ਨਹੀਂ ਕੀਤੀ, ਕਿਉਂਕਿ ਉਹ ਆਪਣੀ ਬਾਣੀ ਵਿੱਚ ਆਪਣੇ ਸ਼ਬਦਾਂ ਵਿੱਚ ਆਪ ਲਿਖ ਰਹੇ ਹਨ ਕਿ ਸ਼ੀਤਲਾ ਤੋਂ ਬਾਲਕ ਨੂੰ ਸਿਰਫ ਤੇ ਸਿਰਫ ਵਾਹਿਗੁਰੂ ਦੀ ਕਿਰਪਾ ਦੇ ਨਾਲ ਗੁਰੂ ਨਾਨਕ ਦੇਵ ਜੀ ਨੇ ਹੀ ਬਚਾਇਆ ਹੈ, ਕਿਸੇ ਦੇਵੀ ਦੇਵਤੇ ਨੇ ਨਹੀਂ। ਜੇਕਰ ਗੁਰੂ ਸਾਹਿਬ ਨੇ ਦੇਵੀ ਦੀ ਪੂਜਾ ਕੀਤੀ ਹੁੰਦੀ ਤਾਂ ਬਾਣੀ ਦੇ ਵਿੱਚ ਉਹਨਾਂ ਨੇ ਲਿਖ ਦੇਣਾ ਸੀ ਕਿ ਉਹਨਾਂ ਨੇ ਸ਼ੀਤਲਾ ਦੇਵੀ ਦੀ ਪੂਜਾ ਕੀਤੀ ਹੈ ਅਤੇ ਸਿੱਖਾਂ ਨੂੰ ਵੀ ਉਹਨਾਂ ਨੇ ਇਹੋ ਹੀ ਉਪਦੇਸ਼ ਦੇਣਾ ਸੀ ਕਿ ਜਦੋਂ ਵੀ ਤੁਹਾਡੇ ਬੱਚੇ ਨੂੰ ਕੋਈ ਚੇਚਕ ਦੀ ਬਿਮਾਰੀ ਹੋਏ ਤਾਂ ਭਾਈ ਸ਼ੀਤਲਾ ਦੇਵੀ ਦੀ ਪੂਜਾ ਕਰ ਲਵੋ। ਪਰ ਇੱਦਾਂ ਦੀ ਕੋਈ ਵੀ ਗੱਲ ਗੁਰੂ ਸਾਹਿਬ ਨੇ gurbani ਵਿੱਚ ਨਹੀਂ ਲਿਖੀ ਅਤੇ ਸਾਨੂੰ ਇਸ ਤਰ੍ਹਾਂ ਦਾ ਕੋਈ ਵੀ ਉਪਦੇਸ਼ ਨਹੀਂ ਦਿੱਤਾ। ਨਾਲੇ ਹੋਰ ਦੇਖੋ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪ ਸਾਰੀ ਬਾਣੀ ਇਕੱਤਰ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ ਤਿਆਰ ਕੀਤਾ ਸੀ, ਜਿਸ ਨੂੰ ਸਿੱਖ ਪੰਥ ਵਿੱਚ ਆਦਿ ਬੀੜ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਉਸੇ gurbani ਦੇ ਵਿੱਚ ਥਾਂ ਥਾਂ ਤੇ ਦੇਵੀ ਦੀ ਪੂਜਾ ਦਾ ਖੰਡਨ ਹੈ ਅਤੇ ਪੱਥਰ ਦੀਆਂ ਮੂਰਤੀਆਂ ਨੂੰ ਪੂਜਣ ਦੀ ਮਨਾਹੀ ਹੈ। ਜਿਵੇਂ ਕਿ gurbani ਫਰਮਾਨ ਹੈ, ਭੈਰੋਂ ਭੂਤ ਸ਼ੀਤਲਾ ਧਾਵੈ, ਖਰ ਬਾਹਨ ਉਹ ਸ਼ਾਰ ਉਡਾਵੈ। ਮਤਲਬ ਕਿ ਜੋ ਮਨੁੱਖ ਭੈਰੋਂ ਦੀ ਆਰਾਧਨਾ ਕਰਦਾ ਹੈ ਉਹ ਵੱਧ ਤੋਂ ਵੱਧ ਭੈਰੋਂ ਵਰਗਾ ਹੀ ਭੂਤ ਬਣ ਜਾਂਦਾ ਹੈ ਅਤੇ ਜੋ ਸ਼ੀਤਲਾ ਨੂੰ ਆਰਾਧਦਾ ਹੈ, ਜੋ ਸ਼ੀਤਲਾ ਦੀ ਪੂਜਾ ਕਰਦਾ ਹੈ, ਉਹ ਸ਼ੀਤਲਾ ਵਾਂਗ ਵੱਧ ਤੋਂ ਵੱਧ ਖੋਤੇ ਦੀ ਸਵਾਰੀ ਕਰਦਾ ਹੈ ਅਤੇ ਖੋਤੇ ਦੇ ਨਾਲ ਸੁਆਹ ਹੀ ਉਡਾਉਂਦਾ ਹੈ। ਹੋਰ ਦੇਖੋ, gurbani 'ਚ ਲਿਖਿਆ ਹੈ, ਜੋ ਪਾਥਰ ਕੋ ਕਹਤੇ ਦੇਵ, ਤਾਕੀ ਬਿਰਥਾ ਹੋਵੈ ਸੇਵ, ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਕਿ ਜੋ ਮਨੁੱਖ ਪੱਥਰ ਦੀ ਮੂਰਤੀ ਨੂੰ ਰੱਬ ਆਖਦੇ ਹਨ, ਉਹਨਾਂ ਦੀ ਕੀਤੀ ਸੇਵਾ ਵਿਅਰਥ ਜਾਂਦੀ ਹੈ। ਜੋ ਮਨੁੱਖ ਪੱਥਰ ਦੀ ਮੂਰਤੀ ਦੇ ਪੈਰੀਂ ਪੈਂਦੇ ਹਨ, ਉਹਨਾਂ ਦੀ ਭਗਤੀ ਅਜਾਈਂ ਚਲੀ ਜਾਂਦੀ ਹੈ, ਭਾਵ ਕਿ ਸਭ ਫਾਲਤੂ ਹੈ। ਹੁਣ ਜੇਕਰ ਦੇਵੀ ਦੀ ਪੂਜਾ ਕਰਨੀ ਸਿੱਖ ਧਰਮ ਦੇ ਵਿੱਚ ਪ੍ਰਵਾਨ ਹੁੰਦੀ ਤਾਂ ਦੇਵੀ ਪੂਜਾ ਦੇ ਖੰਡਨ ਵਾਲੇ ਸ਼ਬਦ ਗੁਰੂ ਸਾਹਿਬ ਨੇ ਬਾਣੀ ਵਿੱਚ ਦਰਜ ਨਹੀਂ ਸਨ ਕਰਨੇ। ਇਸ ਕਰਕੇ ਇਹ ਗੱਲ ਸਾਫ਼ ਸਿੱਧ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸ਼ੀਤਲਾ ਦੇਵੀ ਦੀ ਕੋਈ ਪੂਜਾ ਨਹੀਂ ਕੀਤੀ। ਸਾਰੀ gurbani ਦੇ ਵਿੱਚ ਬਾਰ-ਬਾਰ ਇਹੀ ਲਿਖਿਆ ਮਿਲਦਾ ਹੈ ਕਿ ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਦੀ ਭਗਤੀ ਕਰੋ ਅਤੇ ਗੁਰੂ ਸਾਹਿਬ ਹੀ ਸਭ ਤੋਂ ਵੱਡੇ ਵੈਦ ਹਨ। ਜਿਵੇਂ ਕਿ ਸ਼ਬਦ ਆਉਂਦਾ ਹੈ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮਤਲਬ ਕਿ ਅਕਾਲ ਪੁਰਖ ਗੁਰੂ ਹੀ ਮੇਰਾ ਅਸਲੀ ਵੈਦ ਹੈ, ਜੋ ਸਾਰੇ ਰੋਗਾਂ ਨੂੰ ਦੂਰ ਕਰ ਦਿੰਦਾ ਹੈ। ਗੁਰਬਾਣੀ ਦੇ ਸਿਧਾਂਤ ਅਨੁਸਾਰ ਜੇਕਰ ਸਰੀਰ ਨੂੰ ਨਵਾਂ ਨਰੋਆ ਕਰਨਾ ਹੈ ਤਾਂ ਉਹ ਇੱਕੋ ਇੱਕ ਤਰੀਕਾ ਹੈ ਕਿ ਪਹਿਲਾਂ ਅੰਮ੍ਰਿਤ ਛਕ ਕੇ, ਨਾਮ ਦੀ ਦਾਤ ਲੈ ਕੇ, ਫਿਰ ਨਾਮ ਬਾਣੀ ਦਾ ਅਭਿਆਸ ਕਰਕੇ ਆਪਣੇ ਜੀਵਨ ਨੂੰ ਚੰਗਾ ਬਣਾਉਣਾ, ਜਿਹਦੇ ਨਾਲ ਸਾਰੇ ਰੋਗ ਸੋਗ ਦੂਰ ਹੋ ਜਾਂਦੇ ਹਨ ਅਤੇ ਜੀਵਨ ਸੁੱਖ ਅਤੇ ਆਨੰਦ ਨਾਲ ਭਰਪੂਰ ਹੋ ਜਾਂਦਾ ਹੈ। ਇਹ ਅਸੀਂ ਫਿਰ ਕਿਸ ਤਰ੍ਹਾਂ ਸੋਚ ਸਕਦੇ ਹਾਂ ਕਿ ਗੁਰੂ ਸਾਹਿਬ ਨੇ ਖੁਦ ਸ਼ੀਤਲਾ ਮਾਤਾ ਦੀ ਕੋਈ ਪੂਜਾ ਕੀਤੀ ਹੋਵੇ? ਕਿਉਂਕਿ ਜੋ ਆਪ ਹੀ ਗੁਰੂ ਹੋਣ ਅਤੇ ਖੁਦ ਅਕਾਲ ਪੁਰਖ ਦਾ ਰੂਪ ਹੋਣ, ਉਹ ਕਿਸੇ ਹੋਰ ਦੇਵੀ ਦੇਵਤੇ ਦੀ ਪੂਜਾ ਕਿਸ ਤਰ੍ਹਾਂ ਕਰ ਸਕਦੇ ਹਨ? ਗੁਰੂ ਸਾਹਿਬ ਤਾਂ ਸਰਬਕਲਾ ਸਮਰੱਥ ਹਨ ਅਤੇ ਸਾਰੇ ਦੇਵੀ ਦੇਵਤੇ ਉਹਨਾਂ ਦੇ ਚਰਨਾਂ ਦੇ ਦਾਸ ਹਨ। ਹੁਣ ਗੁਰੂ ਸਾਹਿਬ ਦੇ ਵੇਲੇ ਵੀ ਅਸੀਂ ਜਦੋਂ ਇਤਿਹਾਸ ਵੱਲ ਝਾਤੀ ਮਾਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਗੁਰੂ ਬਣਨ ਤੋਂ ਪਹਿਲਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਉਹਨਾਂ ਦੀ ਸ਼ਰਨ ਉਹਨਾਂ ਨੂੰ ਮਿਲਣ ਆਉਂਦੇ ਹਨ ਤਾਂ ਉਹ ਪਹਿਲਾਂ ਦੇਵੀ ਭਗਤ ਸਨ। ਜਦੋਂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਲਈ ਜਾਂਦੇ ਹਨ ਤਾਂ ਉਹ ਕੀ ਦੇਖਦੇ ਹਨ ਕਿ ਜਿਹੜੀ ਦੇਵੀ ਦੀ ਉਹ ਪੂਜਾ ਕਰਨ ਜਾਂਦੇ ਹਨ, ਉਹ ਦੇਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਝਾੜੂ ਦੇ ਰਹੀ ਸੀ, ਜਿਸ ਤੋਂ ਉਹਨਾਂ ਦਾ ਸਾਰਾ ਜੀਵਨ ਬਦਲ ਜਾਂਦਾ ਹੈ ਅਤੇ ਉਹ ਦੇਵੀ ਦੁਆਰੇ ਜਾਣ ਤੋਂ ਨਾਂਹ ਕਰ ਦਿੰਦੇ ਹਨ ਅਤੇ ਹਮੇਸ਼ਾ ਹਮੇਸ਼ਾ ਲਈ ਸਤਿਗੁਰੂ ਦੇ ਸੱਚੇ ਸਿੱਖ ਬਣ ਕੇ ਉਹਨਾਂ ਦੀ ਸ਼ਰਨ ਲੈ ਕੇ ਉਹਨਾਂ ਦੇ ਕੋਲ ਠਹਿਰ ਜਾਂਦੇ ਹਨ ਅਤੇ ਉਹ ਫਿਰ ਸੱਚੇ ਸਿੱਖ ਬਣ ਜਾਂਦੇ ਹਨ। ਫਿਰ ਭਾਈ ਭਗੀਰਥ ਦੀ ਸਾਖੀ ਆਉਂਦੀ ਹੈ ਕਿ ਉਸਨੇ ਦੇਵੀ ਦੀ ਪੂਜਾ ਛੱਡ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਹੀ ਚਰਨ ਸ਼ਰਨ ਲਈ ਸੀ। ਇਸੇ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਮੇਂ ਇੱਕ ਦਬਿਸਤਾਨ ਮਜ਼ਾਹਿਬ ਕਿਤਾਬ ਲਿਖੀ ਗਈ ਸੀ, ਜਿਸ ਦਾ ਲਿਖਾਰੀ ਸੀ ਅਰਦਸਤਾਨੀ। ਉਹ ਵੀ ਲਿਖਦਾ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਵੇਲੇ ਜਿੰਨੇ ਵੀ ਸਿੱਖ ਹਨ, ਸਾਰੇ ਹੀ ਕਿਸੇ ਦੇਵੀ ਦੇਵਤੇ ਦੀ ਪੂਜਾ ਨਹੀਂ ਕਰਦੇ ਅਤੇ ਬਿਲਕੁਲ ਵੀ ਬੁੱਤ ਪ੍ਰਸਤੀ ਨਹੀਂ ਕਰਦੇ। ਹੁਣ ਆਪ ਹੀ ਸੋਚੋ ਕਿ ਉਸ ਵੇਲੇ ਦਾ ਇਤਿਹਾਸ ਜੋ ਹੈ ਉਸ ਦੀ ਗਵਾਹੀ ਇਹ ਹੈ ਕਿ ਸਿੱਖ ਨਾ ਬੁੱਤ ਪ੍ਰਸਤੀ ਕਰਦੇ ਹਨ, ਨਾ ਮੂਰਤੀਆਂ ਪੂਜਦੇ ਹਨ ਅਤੇ ਨਾ ਹੀ ਕਿਸੇ ਦੇਵੀ ਦੇਵਤੇ ਦੀ ਪੂਜਾ ਕਰਦੇ ਹਨ। ਸੋ ਇਹ ਕਿਵੇਂ ਹੋ ਸਕਦਾ ਹੈ ਕਿ ਜਿਸ ਗੁਰੂ ਸਾਹਿਬ ਦਾ ਉਪਦੇਸ਼ ਦੇਵੀ ਪੂਜਾ ਦੇ ਵਿਰੁੱਧ 'ਚ ਹੋਵੇ, ਉਹ ਖੁਦ ਦੇਵੀ ਦੀ ਪੂਜਾ ਕਰਨ? ਮਤਲਬ ਸਾਫ਼ ਹੈ ਕਿ gurbani ਅਨੁਸਾਰ ਇਹ ਸਾਖੀ ਝੂਠੀ ਹੈ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਆਪਣੀ ਗਵਾਹੀ ਸਾਡੇ ਕੋਲ ਮੌਜੂਦ ਹੋਵੇ ਤਾਂ ਸਾਨੂੰ ਕਿਸੇ ਹੋਰ ਸਰੋਤ ਵੱਲ ਦੇਖਣ ਦੀ ਲੋੜ ਨਹੀਂ ਰਹਿ ਜਾਂਦੀ। ਹੁਣ ਜਦ gurbani ਅਨੁਸਾਰ ਵੀ ਅਤੇ ਗੁਰੂ ਸਾਹਿਬ ਦੇ ਵੇਲੇ ਦਾ ਇਤਿਹਾਸ ਵੀ ਦੇਵੀ ਪੂਜਾ ਦੇ ਵਿਰੁੱਧ ਹੈ, ਤਾਂ ਫਿਰ ਇਹ ਗੱਲ ਅਖੀਰ ਤੇ ਰਹਿ ਜਾਂਦੀ ਹੈ ਕਿ ਇਹ ਸਾਖੀ ਕਿੱਥੇ ਲਿਖੀ ਹੋਈ ਹੈ ਅਤੇ ਇਹ ਆਈ ਕਿੱਥੋਂ। ਹੁਣ ਆਪਾਂ ਇਸ ਗੱਲ ਦੇ ਉੱਤੇ ਵਿਚਾਰ ਕਰਦੇ ਹਾਂ। ਜਦੋਂ ਅਸੀਂ ਇਤਿਹਾਸਿਕ ਕਿਤਾਬਾਂ ਨੂੰ ਪੜ੍ਹਿਆ, ਸਾਨੂੰ ਪਤਾ ਲੱਗਾ ਕਿ 18ਵੀਂ ਸਦੀ ਵਿੱਚ ਕਿਤੇ ਵੀ ਇਸ ਸਾਖੀ ਦਾ ਕੋਈ ਜ਼ਿਕਰ ਨਹੀਂ ਮਿਲਦਾ। ਸਭ ਤੋਂ ਪਹਿਲਾਂ ਇਸ ਸਾਖੀ ਦਾ ਜ਼ਿਕਰ ਜਿਹੜਾ ਹੈ ਉਹ ਮਿਲਦਾ ਹੈ ਸੂਰਜ ਪ੍ਰਕਾਸ਼ ਦੇ ਵਿੱਚ। ਇਹ ਸੂਰਜ ਪ੍ਰਕਾਸ਼ ਗ੍ਰੰਥ ਕਵੀ ਸੰਤੋਖ ਸਿੰਘ ਜੀ ਨੇ ਸੰਨ 1843 ਈਸਵੀ ਵਿੱਚ ਪੂਰਾ ਕੀਤਾ ਸੀਗਾ। ਹੁਣ ਕਈ ਤਾਂ ਇੱਦਾਂ ਦੇ ਲੋਕ ਨੇ ਜਿਹੜੇ ਸੂਰਜ ਪ੍ਰਕਾਸ਼ ਨੂੰ ਸਾਰੇ ਨੂੰ ਹੀ ਰਿਜੈਕਟ ਕਰ ਦਿੰਦੇ ਨੇ ਕਿ ਇਹਦੇ ਵਿੱਚ ਜੀ ਹਿੰਦੂਵਾਦ ਲਿਖਿਆ ਹੋਇਆ ਹੈ, ਸੋ ਅਸੀਂ ਨਹੀਂ ਇਸ ਨੂੰ ਮੰਨਦੇ। ਪਰ ਜੇ ਅਸੀਂ ਸੂਰਜ ਪ੍ਰਕਾਸ਼ ਸਾਰੇ ਨੂੰ ਰਿਜੈਕਟ ਕਰ ਦਿੰਦੇ ਹਾਂ ਤਾਂ ਉਹਦੇ ਵਿੱਚ ਇੱਕ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ ਕਿ ਜਿੰਨਾ ਵੀ sikh itihas ਹੈ ਉਹ ਸਾਰਾ ਹੀ ਇਸ ਨਾਲ ਖਤਮ ਹੋ ਜਾਂਦਾ ਹੈ ਅਤੇ ਸਾਡੇ ਕੋਲ ਬਹੁਤਾ ਇਤਿਹਾਸ ਬਾਕੀ ਬਚਦਾ ਨਹੀਂ। ਸੋ ਇਸ ਲਈ ਅਸੀਂ ਸੂਰਜ ਪ੍ਰਕਾਸ਼ ਸਾਰੇ ਨੂੰ ਰਿਜੈਕਟ ਨਹੀਂ ਕਰ ਸਕਦੇ। ਸਾਨੂੰ ਇਕੱਲੀ ਇਕੱਲੀ ਸਾਖੀ ਨੂੰ ਦੇਖਣਾ ਪਏਗਾ ਕਿ ਕਿਹੜੀ ਸਹੀ ਹੈ ਅਤੇ ਕਿਹੜੀ ਨਹੀਂ, ਅਤੇ ਉਸ ਨੂੰ gurbani ਦੀ ਕਸਵੱਟੀ ਦੇ ਅਨੁਸਾਰ ਪਰਖਣਾ ਪਏਗਾ। ਇਸ ਕਰਕੇ ਹਰ ਸਾਖੀ ਦਾ gurbani ਦੀ ਕਸਵੱਟੀ 'ਤੇ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ।
ਹੁਣ ਜਿਹੜੀ ਇਹ ਸ਼ੀਤਲਾ ਦੇਵੀ ਦੀ ਸਾਖੀ ਲਿਖੀ ਹੋਈ ਹੈ, ਅਸੀਂ ਇਸ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਇਹ ਕਿਵੇਂ ਲਿਖੀ ਹੋਈ ਹੈ ਅਤੇ ਇਸ ਨੂੰ ਕਿਵੇਂ ਡਿਸਕ੍ਰਾਈਬ ਕੀਤਾ ਗਿਆ ਹੈ। ਸੋ ਇਸ ਲਈ ਜਦੋਂ ਅਸੀਂ ਇਸ ਸਾਖੀ ਦਾ ਐਨਾਲਿਸਿਸ ਕਰਦੇ ਹਾਂ ਤਾਂ ਸਾਨੂੰ ਸਾਰਾ ਹੀ ਪਤਾ ਲੱਗ ਜਾਂਦਾ ਹੈ ਕਿ ਸੱਚ ਕੀ ਹੈ ਅਤੇ ਝੂਠ ਕੀ ਹੈ ਅਤੇ ਇਹ ਸਾਖੀ ਸੂਰਜ ਪ੍ਰਕਾਸ਼ ਦੇ ਵਿੱਚ ਕਿਵੇਂ ਆਈ। ਸੂਰਜ ਪ੍ਰਕਾਸ਼ ਦੇ ਵਿੱਚ ਇਸ ਸਾਖੀ ਦੇ ਉੱਤੇ 3 ਚੈਪਟਰ ਲਿਖੇ ਹੋਏ ਹਨ। ਪਹਿਲੇ 2 ਚੈਪਟਰ ਦੇ ਵਿੱਚ ਬਾਲਕ ਹਰਗੋਬਿੰਦ ਜੀ ਦਾ ਬਿਮਾਰ ਹੋਣਾ ਅਤੇ ਉਹਨਾਂ ਦੇ ਠੀਕ ਹੋਣ ਬਾਰੇ ਲਿਖਿਆ ਹੋਇਆ ਹੈ। ਇਹਨਾਂ 2 ਚੈਪਟਰਸ ਦੇ ਵਿੱਚ ਪੂਰੀ ਡੀਟੇਲ ਦੇ ਨਾਲ ਲਿਖਿਆ ਹੋਇਆ ਹੈ ਕਿ ਬਾਲਕ ਹਰਗੋਬਿੰਦ ਜੀ ਦੀ ਸਰੀਰਕ ਹਾਲਤ ਕਿੰਨੀ ਕਮਜ਼ੋਰ ਸੀ ਅਤੇ ਕਿੰਨੀ ਉਹਨਾਂ ਦੀ ਹਾਲਤ ਵਿਗੜ ਜਾਂਦੀ ਹੈ ਅਤੇ ਉਹਨਾਂ ਨੂੰ ਠੀਕ ਕਰਨ ਲਈ ਮਾਤਾ ਪਿਤਾ ਜੀ ਕਿੰਨਾ ਫਿਕਰ ਕਰਦੇ ਨੇ ਅਤੇ ਆਪਣੇ ਬਾਲਕ ਦੀ ਉਹ ਕਿੰਨੀ ਸੇਵਾ ਕਰਦੇ ਹਨ। ਇੱਥੇ ਕਵੀ ਜੀ ਲਿਖਦੇ ਹਨ ਕਿ ਮਾਤਾ ਜੀ ਅਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਾਰ-ਬਾਰ ਬਾਰ-ਬਾਰ ਗੁਰੂ ਨਾਨਕ ਦੇਵ ਜੀ ਨੂੰ ਅਰਦਾਸ ਕਰਦੇ ਨੇ ਕਿ ਗੁਰੂ ਸਾਹਿਬ ਜੀ ਕਿਰਪਾ ਕਰਕੇ ਤੁਸੀਂ ਬਾਲਕ ਨੂੰ ਠੀਕ ਕਰ ਦਿਓ। ਕਵੀ ਸੰਤੋਖ ਸਿੰਘ ਜੀ ਆਪ ਲਿਖਦੇ ਨੇ ਕਿ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਨੂੰ ਧੀਰਜ ਦਿੰਦੇ ਹੋਏ ਇਹੀ ਸਮਝਾਉਂਦੇ ਨੇ ਕਿ ਸਿਰਫ ਤੇ ਸਿਰਫ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਅੱਗੇ ਹੀ ਅਰਦਾਸ ਕਰੋ। ਕਵੀ ਜੀ ਜੋ ਲਿਖਦੇ ਹਨ ਅਸੀਂ ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਗੁਰੂ ਨਾਨਕ ਸਿਸ ਨਿਜ ਦਾਸ ਜਾਨ, ਹੋਵੋ ਸਹਾਇ ਸਭ ਕਸ਼ਟ ਹਾਨ। ਮਾਤਾ ਗੰਗਾ ਜੀ ਅਰਦਾਸ ਕਰਦੇ ਨੇ ਕਿ ਹੇ ਗੁਰੂ ਨਾਨਕ ਦੇਵ ਜੀ, ਤੁਸੀਂ ਬਾਲਕ ਨੂੰ ਆਪਣਾ ਦਾਸ ਜਾਣੋ ਅਤੇ ਸਹਾਇਤਾ ਕਰਕੇ ਇਸ ਦੇ ਸਾਰੇ ਦੁੱਖ ਦੂਰ ਕਰ ਦਿਓ। ਸ਼ੁਭ ਰਹੋ ਚਾਰ ਲੋਚਨ ਵਿਸਾਲ, ਨਹਿ ਅੰਗ ਭੰਗ ਕੀਜੈ ਕਿਰਪਾਲ। ਇਹ ਕਿਰਪਾ ਕਰੋ ਕਿ ਬਾਲਕ ਦੇ ਸੁੰਦਰ ਵਿਸ਼ਾਲ ਨੈਣ ਠੀਕ ਠਾਕ ਰਹਿਣ ਅਤੇ ਕਿਰਪਾ ਕਰਿਓ ਕਿ ਇਸ ਦਾ ਕੋਈ ਵੀ ਅੰਗ ਭੰਗ ਨਾ ਹੋ ਜਾਏ। ਕਵੀ ਜੀ ਹੋਰ ਲਿਖਦੇ ਹਨ ਕਿ ਗੁਰੂ ਅਰਜਨ ਦੇਵ ਜੀ ਮਾਤਾ ਗੰਗਾ ਜੀ ਨੂੰ ਧੀਰਜ ਦਿੰਦਿਆਂ ਹੋਇਆਂ ਇਹ ਕਹਿੰਦੇ ਹਨ, ਸੁਨ ਦੇਤ ਧੀਰ ਨਹਿ ਕਰੋ ਤਰਾਸ, ਇਕ ਪਾਰ ਬ੍ਰਹਮ ਕੀ ਧਰੋ ਆਸ, ਗੁਰੂ ਨਾਨਕ ਇਨਕੇ ਨਿਤ ਸਹਾਇ, ਜਿਨ ਨਾਮ ਜਪੇ ਸਭ ਕਸ਼ਟ ਜਾਏ। ਕਿ ਡਰਨ ਦੀ ਕੋਈ ਲੋੜ ਨਹੀਂ ਹੈ, ਕੇਵਲ ਇੱਕ ਅਕਾਲ ਪੁਰਖ ਦੀ ਆਸ ਕਰੋ। ਗੁਰੂ ਨਾਨਕ ਦੇਵ ਜੀ ਸਦਾ ਹੀ ਇਹਨਾਂ ਦੇ ਸਹਾਈ ਹਨ, ਜਿਨ੍ਹਾਂ ਦਾ ਨਾਮ ਜਪਣ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਫਿਰ ਕਵੀ ਜੀ ਨੇ ਅੱਗੇ ਹੋਰ ਲਿਖਿਆ ਹੈ ਕਿ ਜਦੋਂ ਬਾਲਕ ਹਰਗੋਬਿੰਦ ਜੀ ਦਾ ਸਰੀਰ ਅਰੋਗ ਹੋਣ ਲੱਗਦਾ ਹੈ ਤਾਂ ਸਾਰੇ ਘਰ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਜਾਂਦੀ ਹੈ ਅਤੇ ਸਾਰੇ ਇਸ ਤਰ੍ਹਾਂ ਬੇਨਤੀ ਕਰਦੇ ਹਨ ਅਤੇ ਕਹਿੰਦੇ ਹਨ, ਸਭ ਕਹੈ ਗੁਰੂ ਨਾਨਕ ਸੋ ਧੰਨ, ਦੁੱਖ ਸਮੇਂ ਆਨ ਹੋਏ ਸਹਾਇ, ਨਿਜ ਦਾਸ ਜਨ ਲੀਨਸ ਬਚਾਈ। ਮਤਲਬ ਕਿ ਸਾਰੇ ਕਹਿੰਦੇ ਹਨ ਕਿ ਗੁਰੂ ਨਾਨਕ ਦੇਵ ਜੀ ਧੰਨ ਹਨ, ਜਿਨ੍ਹਾਂ ਨੇ ਦੁੱਖ ਦੇ ਸਮੇਂ ਆ ਕੇ ਸਹਾਇਤਾ ਕੀਤੀ ਅਤੇ ਆਪਣਾ ਦਾਸ ਜਾਣ ਕੇ ਬਾਲਕ ਨੂੰ ਬਚਾ ਲਿਆ। ਮਤਲਬ ਸਾਫ਼ ਹੈ ਕਿ ਗੁਰੂ ਸਾਹਿਬ ਨੇ ਪਰਿਵਾਰ ਸਮੇਤ ਸਿਰਫ ਤੇ ਸਿਰਫ ਗੁਰੂ ਨਾਨਕ ਦੇਵ ਜੀ ਅੱਗੇ ਹੀ ਅਰਦਾਸ ਕੀਤੀ। ਸ਼ੀਤਲਾ ਦੀ ਪੂਜਾ ਦਾ ਕੋਈ ਜ਼ਿਕਰ ਨਹੀਂ ਮਿਲਦਾ। ਇਹਨਾਂ ਪਹਿਲੇ 2 ਚੈਪਟਰਸ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਭਰਾ ਬਾਬਾ ਪ੍ਰਿਥੀ ਚੰਦ ਜੀ ਅਤੇ ਬਾਬਾ ਮਹਾਦੇਵ ਜੀ ਬਾਲਕ ਹਰਗੋਬਿੰਦ ਜੀ ਦਾ ਪਤਾ ਲੈਣ ਆਉਂਦੇ ਨੇ ਤਾਂ ਦੋਵਾਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਹੋ ਹੀ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਨੇ ਕਿਰਪਾ ਕਰਕੇ ਹੀ ਬੱਚੇ ਨੂੰ ਠੀਕ ਕੀਤਾ ਹੈ। ਹੁਣ ਜੇ ਦੇਵੀ ਪੂਜਾ ਦੀ ਗੱਲ ਸੱਚੀ ਹੁੰਦੀ ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਲਿਖਿਆ ਹੋਣਾ ਸੀ ਕਿ ਦੇਵੀ ਦੀ ਕਿਰਪਾ ਨਾਲ ਜਾਂ ਦੇਵੀ ਦੀ ਪੂਜਾ ਤੋਂ ਬਾਅਦ ਬਾਲਕ ਜੀ ਠੀਕ ਹੋਏ ਨੇ ਜਾਂ ਗੁਰੂ ਸਾਹਿਬ ਨੇ ਹਜੇ ਦੇਵੀ ਦੀ ਪੂਜਾ ਲਈ ਜਾਣਾ ਸੀ, ਪਰ ਇੱਦਾਂ ਦੀ ਕੋਈ ਵੀ ਗੱਲ ਇਹਨਾਂ ਪਹਿਲੇ 2 ਚੈਪਟਰ ਦੇ ਵਿੱਚ ਲਿਖੀ ਨਹੀਂ ਮਿਲਦੀ। ਹੁਣ ਜਦ ਕਵੀ ਸੰਤੋਖ ਸਿੰਘ ਜੀ ਆਪ ਹੀ ਸੂਰਜ ਪ੍ਰਕਾਸ਼ ਦੇ ਵਿੱਚ ਲਿਖ ਰਹੇ ਨੇ ਕਿ ਗੁਰੂ ਅਰਜਨ ਦੇਵ ਜੀ ਅਤੇ ਬਾਕੀ ਸਾਰਾ ਪਰਿਵਾਰ ਗੁਰੂ ਨਾਨਕ ਦੇਵ ਜੀ ਦੀ ਆਸ ਰੱਖ ਕੇ ਬੈਠਾ ਹੋਇਆ ਹੈ, ਅਤੇ ਅਰਦਾਸਾਂ ਕਰ ਰਹੇ ਨੇ ਕਿ ਬਾਲਕ ਹਰਗੋਬਿੰਦ ਜੀ ਠੀਕ ਠਾਕ ਹੋ ਜਾਣ, ਤਾਂ ਅਸੀਂ ਕਿਵੇਂ ਮੰਨ ਸਕਦੇ ਹਾਂ ਕਿ ਉਹੀ ਕਵੀ ਜੀ ਨੇ ਸੀਤਲਾ ਦੇਵੀ ਦੀ ਪੂਜਾ ਵੀ ਆਪ ਹੀ ਲਿਖ ਦਿੱਤੀ? ਹੁਣ ਪਹਿਲੇ ਦੋ ਚੈਪਟਰ ਤੋਂ ਤਾਂ ਇਹ ਸਾਫ਼ ਪ੍ਰੂਵ ਹੋ ਜਾਂਦਾ ਹੈ ਕਿ ਕਵੀ ਸੰਤੋਖ ਸਿੰਘ ਜੀ ਨੇ ਦੇਵੀ ਪੂਜਾ ਬਾਰੇ ਕੁਝ ਨਹੀਂ ਲਿਖਿਆ। ਇਸ ਤੋਂ ਬਾਅਦ ਇੱਕ ਤੀਜਾ ਚੈਪਟਰ ਲਿਖਿਆ ਮਿਲਦਾ ਹੈ, ਜਿਹਦੇ ਵਿੱਚ ਸੀਤਲਾ ਦੇਵੀ ਦੀ ਪੂਜਾ ਬਾਰੇ ਲਿਖਿਆ ਹੈ। ਹੁਣ ਇਸ ਚੈਪਟਰ ਦੇ ਵਿੱਚੋਂ ਅਸੀਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ ਤਾਂ ਕਿ ਤੁਹਾਨੂੰ ਖੁਦ ਪਤਾ ਲੱਗ ਸਕੇ ਕਿ ਇਹ ਕਿੰਨਾ ਸੱਚ ਤੇ ਕਿੰਨਾ ਝੂਠ ਹੈ। ਪਹਿਲੀ ਗੱਲ ਇਹ ਹੈ ਕਿ ਇਸ ਚੈਪਟਰ ਦੇ ਵਿੱਚ ਲਿਖਿਆ ਹੈ ਕਿ ਮਾਤਾ ਗੰਗਾ ਜੀ ਆਪਣੇ ਪਰਿਵਾਰ ਸਮੇਤ ਦੁਰਗਿਆਣਾ ਮੰਦਿਰ, ਜੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਣਿਆ ਹੋਇਆ ਹੈ, ਉੱਥੇ ਜਾ ਕੇ ਸੀਤਲਾ ਦੇਵੀ ਦੀ ਪੂਜਾ ਕਰਦੇ ਨੇ। ਪਰ ਮਾਤਾ ਗੰਗਾ ਜੀ ਉਦੋਂ ਜਾਂਦੇ ਨੇ ਜਦੋਂ ਬਾਲਕ ਹਰਗੋਬਿੰਦ ਜੀ ਠੀਕ ਠਾਕ ਹੋ ਜਾਂਦੇ ਨੇ। ਪਹਿਲਾਂ ਤਾਂ ਇਹੋ ਹੀ ਗੱਲ ਝੂਠ ਹੋ ਜਾਂਦੀ ਹੈ, ਕਿਉਂਕਿ ਸ਼ੀਤਲਾ ਦੇਵੀ ਦੀ ਪੂਜਾ ਤਾਂ ਉਦੋਂ ਕੀਤੀ ਜਾਂਦੀ ਹੈ ਜਦੋਂ ਬਾਲਕ ਬਿਮਾਰ ਹੋਵੇ, ਨਾ ਕਿ ਬਾਲਕ ਦੇ ਠੀਕ ਹੋਣ ਤੋਂ ਬਾਅਦ। ਇਸ ਲਈ ਜੇਕਰ ਇਸ ਚੈਪਟਰ ਵਿੱਚ ਜੇ ਕੁਝ ਸੱਚ ਹੁੰਦਾ ਤਾਂ ਜ਼ਰੂਰ ਮਾਤਾ ਜੀ ਬਾਲਕ ਹਰਗੋਬਿੰਦ ਪਾਤਸ਼ਾਹ ਨੂੰ ਲੈ ਕੇ ਬਿਮਾਰੀ ਵੇਲੇ ਪੂਜਾ ਕਰਨ ਜਾਂਦੇ, ਪਰ ਇਸ ਤਰ੍ਹਾਂ ਲਿਖਿਆ ਨਹੀਂ ਹੋਇਆ। ਦੂਸਰੀ ਗੱਲ ਇਹ ਲਿਖੀ ਹੋਈ ਹੈ ਕਿ ਮਾਤਾ ਜੀ ਨੇ ਖੁਸ਼ੀ ਵਿੱਚ ਆ ਕੇ ਗਰਮ-ਗਰਮ ਕੜਾਹ ਪ੍ਰਸ਼ਾਦ ਅਤੇ ਲੰਗਰ ਵਰਤਾਇਆ। ਹੁਣ ਇਹ ਗੱਲ ਵੀ ਝੂਠੀ ਹੋ ਜਾਂਦੀ ਹੈ, ਕਿਉਂਕਿ ਸ਼ੀਤਲਾ ਦੇਵੀ ਦੀ ਜਦੋਂ ਪੂਜਾ ਕੀਤੀ ਜਾਂਦੀ ਹੈ ਤਾਂ ਹਿੰਦੂ ਰੀਤੀ ਰਿਵਾਜ ਅਨੁਸਾਰ ਠੰਡੀਆਂ ਅਤੇ ਬਹੀਆਂ ਰੋਟੀਆਂ ਹੀ ਵਰਤਾਈਆਂ ਜਾਂਦੀਆਂ ਹਨ, ਭਾਵ ਕਿ ਬਾਸਾ ਭੋਜਨ ਵਰਤਾਇਆ ਜਾਂਦਾ ਹੈ। ਗਰਮ ਕੜਾਹ ਪ੍ਰਸ਼ਾਦ ਤਾਂ ਦੂਰ ਰਿਹਾ, ਗਰਮ ਰੋਟੀਆਂ ਬਣਾ ਕੇ ਵਰਤਾਉਣੀਆਂ ਵੀ ਮਨ੍ਹਾ ਨੇ। ਸੋ ਇਹ ਜਿਹੜੀ ਸਾਖੀ ਹੈ, ਇਹ ਆਪਣੀ ਅੰਦਰੂਨੀ ਗਵਾਹੀ ਤੋਂ ਹੀ ਰੱਦ ਹੋ ਜਾਂਦੀ ਹੈ। ਹੁਣ ਅਸੀਂ ਤੁਹਾਡੇ ਨਾਲ ਦੁਰਗਿਆਣਾ ਮੰਦਿਰ ਬਾਰੇ ਕੁਝ ਜਾਣਕਾਰੀ ਸਾਂਝੀ ਕਰਦੇ ਹਾਂ ਤਾਂ ਕਿ ਤੁਹਾਨੂੰ ਹੋਰ ਪਤਾ ਲੱਗ ਸਕੇ ਕਿ ਦੇਵੀ ਪੂਜਾ ਦੀ ਸਾਖੀ ਦੇ ਵਿੱਚ ਬਾਕੀ ਜੋ ਰਹਿੰਦਾ ਖੁੰਦਾ ਬਚਿਆ ਹੈ ਉਹ ਵੀ ਤੁਹਾਡੇ ਸਾਹਮਣੇ ਆ ਜਾਵੇ। ਜੋ ਅੰਮ੍ਰਿਤਸਰ ਸ਼ਹਿਰ ਹੈ, ਉਸ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪ ਵਸਾਇਆ ਸੀ ਅਤੇ ਉੱਥੇ ਰਹਿਣ ਲਈ ਆਪਣੇ ਪਰਿਵਾਰ ਲਈ ਘਰ ਬਣਾਏ ਸਨ। ਇਹ ਸ਼ਹਿਰ ਸਿੱਖਾਂ ਲਈ ਇੱਕ ਧਾਰਮਿਕ ਸਥਾਨ ਅਤੇ ਇੱਕ ਕੇਂਦਰ ਵਜੋਂ ਸਥਾਪਿਤ ਹੋਇਆ। ਸੋ ਜਦੋਂ ਇਹ ਸ਼ਹਿਰ ਗੁਰੂ ਸਾਹਿਬ ਨੇ ਵਸਾਇਆ ਤਾਂ ਇੱਥੇ ਜ਼ਿਆਦਾ ਸਿੱਖ ਹੀ ਰਹਿੰਦੇ ਸਨ ਅਤੇ ਸਿੱਖ ਹੀ ਵਸਦੇ ਸਨ, ਕਿਉਂਕਿ ਇਹ ਸਿੱਖਾਂ ਦਾ ਕੇਂਦਰ ਸੀ ਅਤੇ ਉਸ ਵੇਲੇ ਇਸ ਸ਼ਹਿਰ ਜਾਂ ਇਸ ਦੇ ਆਲੇ ਦੁਆਲੇ ਸਿਰਫ ਤੇ ਸਿਰਫ ਗੁਰਦੁਆਰੇ ਹੀ ਬਣੇ ਹੋਏ ਸਨ। ਇਤਿਹਾਸ ਵਿੱਚ ਕਿਸੇ ਹੋਰ ਧਾਰਮਿਕ ਸਥਾਨ ਦਾ ਬਣਨਾ ਇਸ ਸ਼ਹਿਰ ਦੇ ਅੰਦਰ ਜਾਂ ਇਹਦੇ ਆਲੇ ਦੁਆਲੇ ਕੋਈ ਜ਼ਿਕਰ ਨਹੀਂ ਮਿਲਦਾ। ਇਸ ਲਈ ਜਿਹੜਾ ਅੰਮ੍ਰਿਤਸਰ ਸ਼ਹਿਰ ਵਿੱਚ ਦੁਰਗਿਆਣਾ ਮੰਦਿਰ ਹੈ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੇਲੇ ਤਾਂ ਬਣਿਆ ਹੀ ਨਹੀਂ ਸੀ। ਇਤਿਹਾਸ ਵਿੱਚ ਵੀ ਕੋਈ ਜ਼ਿਕਰ ਨਹੀਂ ਮਿਲਦਾ ਕਿ ਗੁਰੂ ਸਾਹਿਬ ਨੇ ਖੁਦ ਉਸ ਵੇਲੇ ਹਿੰਦੂਆਂ ਦੇ ਲਈ ਕੋਈ ਮੰਦਿਰ ਬਣਾਇਆ ਹੋਵੇ। ਨਾਲੇ ਇਹ ਕੋਈ ਪੁਰਾਤਨ ਮੰਦਿਰ ਨਹੀਂ ਹੈ। ਕਾਰਨ ਇਹ ਹੈ ਕਿ ਪੰਜਾਬ ਵਿੱਚ ਉਦੋਂ ਮੁਗਲਾਂ ਦਾ ਰਾਜ ਸੀ ਅਤੇ ਮੁਗਲਾਂ ਨੇ ਜ਼ੁਲਮ ਦੀ ਹੱਦ ਕਰਦਿਆਂ ਹੋਇਆਂ, ਅੱਤ ਕਰਦਿਆਂ ਹੋਇਆਂ ਪੰਜਾਬ ਦੇ ਸਾਰੇ ਹੀ ਪੁਰਾਣੇ ਮੰਦਿਰ ਢਾਹ ਦਿੱਤੇ ਸਨ। ਇਸੇ ਕਰਕੇ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਵੀ ਪੁਰਾਣਾ ਮੰਦਿਰ ਨਹੀਂ ਲੱਭੇਗਾ। ਜਿੰਨੇ ਵੀ ਪੁਰਾਣੇ ਮੰਦਿਰ ਨੇ ਉਹ ਸਾਰੇ ਤੁਹਾਨੂੰ ਸਾਊਥ ਇੰਡੀਆ ਦੇ ਵਿੱਚ ਹੀ ਮਿਲਣਗੇ। ਸੋ ਇਸ ਕਰਕੇ ਅੰਮ੍ਰਿਤਸਰ ਸ਼ਹਿਰ ਵਿੱਚ ਗੁਰੂ ਸਾਹਿਬ ਦੇ ਵੇਲੇ ਕੋਈ ਵੀ ਮੰਦਿਰ ਨਹੀਂ ਸੀ ਬਣਿਆ। ਜਦੋਂ ਅੰਮ੍ਰਿਤਸਰ ਸ਼ਹਿਰ ਵਸਾਇਆ ਗਿਆ ਤਾਂ ਉਦੋਂ ਇਹ ਸ਼ਹਿਰ ਬਹੁਤ ਛੋਟਾ ਸੀ।
ਪਰ ਜਿੱਥੇ ਮੰਦਿਰ ਬਣਿਆ ਹੋਇਆ ਹੈ, ਇਹ ਪੁਰਾਣੇ ਸ਼ਹਿਰ ਨਾਲੋਂ ਕਿਤੇ ਬਾਹਰ-ਬਾਹਰ ਜਾ ਕੇ ਬਣਿਆ ਹੋਇਆ ਹੈ। ਸੋ ਜੇਕਰ ਗੁਰੂ ਸਾਹਿਬ ਵੇਲੇ ਇਹ ਮੰਦਿਰ ਬਣਿਆ ਹੁੰਦਾ ਤਾਂ ਇਹ ਸ਼ਹਿਰ ਦੇ ਅੰਦਰ ਬਾਹਰ ਬਣਿਆ ਹੋਣਾ ਸੀ, ਨਹੀਂ ਤਾਂ ਕੋਈ ਸੈਂਸ ਨਹੀਂ ਬਣਦੀ ਕਿ ਸ਼ਹਿਰ ਦੇ ਏਡੀ ਬਾਹਰ-ਬਾਹਰ ਜਾ ਕੇ ਕੋਈ ਮੰਦਿਰ ਬਣਾਇਆ ਜਾਵੇ। ਨਾਲੇ ਇਹ ਗੱਲ ਕਿਸੇ ਪਾਸਿਓਂ ਵੀ ਠੀਕ ਨਹੀਂ ਬੈਠਦੀ ਕਿ ਨਵਾਂ-ਨਵਾਂ ਸ਼ਹਿਰ ਵਸਿਆ ਹੋਵੇ ਅਤੇ ਉਸ ਸ਼ਹਿਰ ਦੇ ਵਿੱਚ ਸਾਰੇ ਸਿੱਖ ਰਹਿੰਦੇ ਹੋਣ ਜੋ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਦੇ, ਅਤੇ ਉਸੇ ਸ਼ਹਿਰ ਦੇ ਬਾਹਰ-ਬਾਹਰ ਇੱਕ ਉਜਾੜ ਦੇ ਵਿੱਚ ਏਡੀ ਛੇਤੀ ਮੰਦਿਰ ਬਣ ਜਾਵੇ। ਪੁਰਾਣੇ ਸਮਿਆਂ ਦੇ ਵਿੱਚ ਕਿਸੇ ਸ਼ਹਿਰ ਜਾਂ ਪਿੰਡ ਦੀ ਰੱਖਿਆ ਲਈ ਕਿਲ੍ਹੇ ਬਣਾਏ ਜਾਂਦੇ ਸਨ, ਜੋ ਕਿ ਸ਼ਹਿਰ ਦੇ ਬਾਹਰ-ਬਾਹਰ ਬਣਾਏ ਜਾਂਦੇ ਸਨ। ਇਤਿਹਾਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਵੀ ਲੋਹਗੜ੍ਹ ਦਾ ਕਿਲ੍ਹਾ ਅੰਮ੍ਰਿਤਸਰ ਸ਼ਹਿਰ ਦੀ ਰਾਖੀ ਲਈ ਬਣਾਇਆ ਸੀ, ਮਤਲਬ ਕਿ ਇਹ ਕਿਲ੍ਹਾ ਪੁਰਾਣੇ ਸ਼ਹਿਰ ਤੋਂ ਬਾਹਰ-ਬਾਹਰ ਸੀ। ਹੁਣ ਪਰ ਜਿਹੜਾ ਦੁਰਗਿਆਣਾ ਮੰਦਿਰ ਹੈ, ਇਹ ਕਿਲ੍ਹੇ ਤੋਂ ਵੀ ਹੋਰ ਜ਼ਿਆਦਾ ਬਾਹਰ-ਬਾਹਰ ਹੈ। ਸੋ ਕਦੀ ਹੋ ਨਹੀਂ ਸੀ ਸਕਦਾ ਕਿ ਜੇ ਗੁਰੂ ਸਾਹਿਬ ਵੇਲੇ ਇਹ ਮੰਦਿਰ ਬਣਿਆ ਹੁੰਦਾ, ਹਰ ਹਾਲ ਵਿੱਚ ਇਸਨੇ ਕਿਲ੍ਹੇ ਦੇ ਅੰਦਰ ਬਾਹਰ ਹੋਣਾ ਸੀ। ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜਦੋਂ ਅੰਮ੍ਰਿਤਸਰ ਸ਼ਹਿਰ ਸਮਾਂ ਪੈਣ ਨਾਲ ਕਾਫੀ ਵੱਧ ਗਿਆ ਅਤੇ ਇਹਦੇ ਵਿੱਚ ਪਾਪੂਲੇਸ਼ਨ ਵੀ ਕਾਫੀ ਵੱਧ ਗਈ, ਤਾਂ ਉਸ ਤੋਂ ਬਾਅਦ ਇੱਥੇ ਮੰਦਿਰ ਬਣਨੇ ਸ਼ੁਰੂ ਹੋਏ। ਸੋ ਇਹ ਇੱਕ ਕੁਦਰਤੀ ਗੱਲ ਹੈ ਕਿ ਜਦੋਂ ਸ਼ਹਿਰ ਦੇ ਵਿੱਚ ਹਿੰਦੂਆਂ ਦੀ ਗਿਣਤੀ ਕਾਫੀ ਵਧੀ ਤਾਂ ਉਦੋਂ ਹੀ ਮੰਦਿਰ ਬਣਿਆ ਹੋਵੇਗਾ। ਸੋ ਜਦੋਂ ਆਪਾਂ ਇਤਿਹਾਸ ਵਿੱਚ ਦੇਖਦੇ ਹਾਂ ਕਿ ਪੰਜਾਬ ਵਿੱਚ ਜਦੋਂ ਸਿੱਖਾਂ ਦਾ ਰਾਜ ਆਇਆ ਤਾਂ ਅੰਮ੍ਰਿਤਸਰ ਸ਼ਹਿਰ ਉੱਤੇ ਸਿੱਖਾਂ ਦਾ ਕਬਜ਼ਾ ਹੋ ਗਿਆ, ਤਾਂ ਉਸ ਤੋਂ ਬਾਅਦ ਹਿੰਦੂ ਲੋਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਕੇ ਵਸਣੇ ਸ਼ੁਰੂ ਹੋਏ। ਸਿੱਖਾਂ ਨੇ ਹਿੰਦੂਆਂ ਨੂੰ ਪੂਰੀ ਧਾਰਮਿਕ ਆਜ਼ਾਦੀ ਦਿੱਤੀ ਹੋਈ ਸੀ, ਇਸ ਕਰਕੇ ਹੀ ਹਿੰਦੂਆਂ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਪਣਾ ਮੰਦਿਰ ਬਣਾਇਆ। ਇਸ ਕਰਕੇ ਤੁਸੀਂ ਆਪ ਦੇਖੋਗੇ ਕਿ ਦੁਰਗਿਆਣਾ ਮੰਦਿਰ ਜਿਹੜੇ ਪਾਸੇ ਬਣਿਆ ਹੋਇਆ ਹੈ, ਜ਼ਿਆਦਾ ਹਿੰਦੂ ਪਾਪੂਲੇਸ਼ਨ ਸ਼ਹਿਰ ਦੇ ਉਸ ਪਾਸੇ ਹੀ ਰਹਿੰਦੀ ਹੈ। ਇਹ ਦੁਰਗਿਆਣਾ ਮੰਦਿਰ ਜੋ ਹੈ, ਇਤਿਹਾਸ ਦੇ ਅਨੁਸਾਰ ਇਹ ਸਿੱਖ ਰਾਜ ਵੇਲੇ ਦਾ ਬਣਿਆ ਹੋਇਆ ਹੈ, ਇਸ ਤੋਂ ਪਹਿਲੇ ਦਾ ਇਹ ਕਦੇ ਵੀ ਨਹੀਂ ਹੋ ਸਕਦਾ। ਇਸ ਦਾ ਸਾਫ਼ ਮਤਲਬ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜਾਂ ਉਹਨਾਂ ਦਾ ਪਰਿਵਾਰ ਦੁਰਗਿਆਣਾ ਮੰਦਿਰ ਜਾ ਕੇ ਕਿਸੇ ਦੇਵੀ ਦੀ ਪੂਜਾ ਨਹੀਂ ਸੀ ਕਰ ਸਕਦਾ, ਕਿਉਂਕਿ ਇਹ ਮੰਦਿਰ ਤਾਂ ਉਦੋਂ ਬਣਿਆ ਹੀ ਨਹੀਂ ਸੀ। ਇਸ ਨੂੰ ਛੱਡੋ, ਕੋਈ ਵੀ ਮੰਦਿਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਉਦੋਂ ਨਹੀਂ ਸੀ ਬਣਿਆ ਹੋਇਆ। ਭਾਈ ਵੀਰ ਸਿੰਘ ਜੀ ਨੇ ਇਸ ਦੇ ਉੱਤੇ ਇੱਕ ਲੇਖ ਲਿਖਿਆ ਸੀ ਜੋ ਸਨ 1924 ਦੇ ਤਕਰੀਬਨ ਛਪਿਆ ਸੀ। ਇਸ ਦੇ ਵਿੱਚੋਂ ਦੁਰਗਿਆਣਾ ਮੰਦਿਰ ਦਾ ਜ਼ਿਕਰ ਕਰਦੇ ਲਿਖਦੇ ਹਨ ਕਿ ਪਹਿਲੇ ਪਹਿਲ ਇਸ ਮੰਦਿਰ ਦਾ ਨਾਂ ਸ਼ੀਤਲਾ ਮੰਦਿਰ ਹੀ ਸੀ ਅਤੇ ਜਿਹੜਾ ਦੁਰਗਿਆਣਾ ਨਾਮ ਪਿਆ ਹੈ ਇਹ ਮੰਦਿਰ ਦੇ ਨਾਲ ਤਲਾਅ ਦੇ ਲੱਗਣ ਕਰਕੇ ਹੈ। ਸੋ ਦੁਰਗਿਆਣਾ ਨਾਮ ਤਲਾਅ ਦਾ ਹੈ। ਉਦੋਂ ਇਸ ਮੰਦਿਰ ਦੇ ਉੱਤੇ ਇੱਕ ਥੰਮ੍ਹ ਦੇ ਉੱਤੇ ਇੱਕ ਖੁਤਬਾ ਲਿਖਿਆ ਹੋਇਆ ਸੀ, ਮਤਲਬ ਕਿ ਇਹਦੇ ਉੱਤੇ ਕੁਝ ਲਾਈਨਾਂ ਲਿਖੀਆਂ ਹੋਈਆਂ ਸਨ, ਜਿਸ ਵਿੱਚ ਦੁਰਗਿਆਣਾ ਮੰਦਿਰ ਦਾ ਜੋ ਤਲਾਅ ਹੈ ਉਸ ਦੀ ਡੇਟ ਲਿਖੀ ਹੋਈ ਸੀ। ਉਹ ਸਾਰੀਆਂ ਲਾਈਨਾਂ ਜੋ ਲਿਖੀਆਂ ਹੋਈਆਂ ਨੇ ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਪਹਿਲੀ ਗੱਲ ਇਹਨਾਂ ਲਾਈਨਾਂ ਵਿੱਚ ਨੋਟ ਕਰਨ ਵਾਲੀ ਹੈ ਕਿ ਇਹਨਾਂ ਲਾਈਨਾਂ ਦੇ ਵਿੱਚ ਲਿਖਿਆ ਹੈ ਤਾਲਾਬ ਦੁਰਗਿਆਣਾ, ਅਤੇ ਦੂਜੀ ਗੱਲ ਜਿਹੜੀ ਹੈ ਉਹ ਡੇਟ ਪਈ ਹੋਈ ਹੈ, ਉਹ ਹੈ ਬਿਕਰਮੀ ਸੰਮਤ 1905, ਮਤਲਬ ਕਿ ਦੁਰਗਿਆਣਾ ਤਲਾਅ ਸਨ 1848 ਦਾ ਹੈ। ਇਸ ਤੋਂ ਸਾਫ਼ ਪਤਾ ਲੱਗ ਜਾਂਦਾ ਹੈ ਕਿ ਜਿਹੜੀ ਇਹ ਸ਼ੀਤਲਾ ਦੇਵੀ ਦੀ ਪੂਜਾ ਦੀ ਸਾਖੀ ਹੈ, ਇਹ ਸਨ 1848 ਤੋਂ ਬਾਅਦ ਵਿੱਚ ਲਿਖੀ ਗਈ ਅਤੇ ਕਵੀ ਸੰਤੋਖ ਸਿੰਘ ਜੀ ਸੂਰਜ ਪ੍ਰਕਾਸ਼ ਪੂਰਾ ਕਰਕੇ ਸਨ 1843 ਵਿੱਚ ਇਸ ਸੰਸਾਰ ਤੋਂ ਚੜ੍ਹਾਈ ਕਰ ਜਾਂਦੇ ਹਨ।
ਮਤਲਬ ਸਾਫ਼ ਹੈ ਕਿ ਕਵੀ ਸੰਤੋਖ ਸਿੰਘ ਜੀ ਦੇ ਪੂਰਾ ਹੋਣ ਤੋਂ 5 ਸਾਲ ਬਾਅਦ ਦੁਰਗਿਆਣਾ ਨਾਮ ਪੈਂਦਾ ਹੈ ਅਤੇ ਇਹ ਜੋ ਦੇਵੀ ਪੂਜਾ ਦੀ ਸਾਖੀ ਹੈ, ਇਸ ਤੋਂ ਵੀ ਬਾਅਦ ਲਿਖੀ ਜਾਂਦੀ ਹੈ। ਸੋ ਜਿਸ ਨੇ ਵੀ ਇਹ ਸਾਖੀ ਲਿਖੀ ਹੈ, ਉਸ ਨੇ ਸੂਰਜ ਪ੍ਰਕਾਸ਼ ਪੂਰਾ ਹੋਣ ਤੋਂ ਕਈ ਸਾਲਾਂ ਬਾਅਦ ਇਹਦੇ ਵਿੱਚ ਐਡ ਕੀਤੀ ਹੈ। ਮਤਲਬ ਇਹ ਕਿ ਕਵੀ ਸੰਤੋਖ ਸਿੰਘ ਜੀ ਨੇ ਇਹ ਸਾਖੀ ਨਹੀਂ ਲਿਖੀ ਅਤੇ ਜਿਹੜੇ ਪਹਿਲੇ ਦੋ ਚੈਪਟਰ ਨੇ, ਉਹਨਾਂ ਵਿੱਚ ਸੀਤਲਾ ਦੇਵੀ ਦੀ ਪੂਜਾ ਦਾ ਜ਼ਿਕਰ ਬਿਲਕੁਲ ਨਹੀਂ ਹੈ। ਜੇ ਕਵੀ ਜੀ ਨੇ ਇਹ ਸਾਖੀ ਲਿਖੀ ਹੁੰਦੀ ਤਾਂ ਪਹਿਲਾਂ ਦੋ ਚੈਪਟਰ ਦੇ ਵਿੱਚ ਇਹ ਗੱਲ ਆ ਜਾਣੀ ਸੀ। ਹੁਣ ਕਿਉਂਕਿ ਬਾਲਕ ਹਰਗੋਬਿੰਦ ਜੀ ਦੇ ਠੀਕ ਹੋਣ ਤੋਂ ਬਾਅਦ ਇਹ ਇੱਕ ਨਵਾਂ ਚੈਪਟਰ ਐਡ ਕੀਤਾ ਗਿਆ ਅਤੇ ਇਹਦੇ ਵਿੱਚ ਦੁਰਗਿਆਣਾ ਮੰਦਿਰ ਦਾ ਜ਼ਿਕਰ ਹੁੰਦਾ ਹੈ, ਜਿਸ ਤੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸਾਖੀ ਬਾਅਦ ਵਿੱਚ ਐਡ ਕੀਤੀ ਗਈ ਹੈ। ਕਵੀ ਸੰਤੋਖ ਸਿੰਘ ਨੇ ਖੁਦ ਇਹ ਆਪ ਨਹੀਂ ਲਿਖੀ ਹੋਈ। ਨਾਲੇ ਤੁਸੀਂ ਆਪ ਹੀ ਸੋਚੋ, ਜਦ ਬਾਲਕ ਹਰਗੋਬਿੰਦ ਜੀ ਠੀਕ ਹੀ ਹੋ ਗਏ ਤਾਂ ਬਾਅਦ ਵਿੱਚ ਸੀਤਲਾ ਦੇਵੀ ਦੀ ਪੂਜਾ ਕਰਨ ਦਾ ਕੋਈ ਕਾਰਨ ਹੀ ਨਹੀਂ ਰਹਿ ਜਾਂਦਾ। ਅਤੇ ਕਵੀ ਸੰਤੋਖ ਸਿੰਘ ਜੀ ਇੰਨੇ ਸਿਆਣੇ ਵਿਦਵਾਨ ਸਨ ਕਿ ਉਹ ਆਪਣੀ ਲਿਖੀ ਗੱਲ ਹੀ ਅਗਲੇ ਚੈਪਟਰ ਦੇ ਵਿੱਚ ਖੁਦ ਰੱਦ ਨਹੀਂ ਸਨ ਕਰ ਸਕਦੇ। ਇਸ ਲਈ ਕਿਸੇ ਪਾਸਿਓਂ ਵੀ ਇਹ ਗੱਲ ਮੰਨਣਯੋਗ ਨਹੀਂ ਕਿ ਤੀਜਾ ਚੈਪਟਰ ਕਵੀ ਸੰਤੋਖ ਸਿੰਘ ਜੀ ਨੇ ਆਪ ਲਿਖਿਆ ਸੀ। ਫਿਰ ਬਾਕੀ ਇਤਿਹਾਸ ਦੀਆਂ ਜਿੰਨੀਆਂ ਵੀ ਕਿਤਾਬਾਂ ਨੇ ਜੋ ਗੁਰੂ ਸਾਹਿਬ ਦੇ ਵੇਲੇ ਲਿਖੀਆਂ ਗਈਆਂ ਜਾਂ 18ਵੀਂ ਸਦੀ ਵਿੱਚ ਲਿਖੀਆਂ ਗਈਆਂ ਜਾਂ ਸਿੱਖ ਰਾਜ ਦੇ ਜਾਣ ਤੋਂ ਬਾਅਦ ਵੇਲੇ ਵੀ ਲਿਖੀਆਂ ਗਈਆਂ, ਉਹਨਾਂ ਸਾਰੀਆਂ ਦੇ ਵਿੱਚ ਇਹ ਸਾਖੀ ਦਾ ਬਿਲਕੁਲ ਵੀ ਜ਼ਿਕਰ ਨਹੀਂ ਆਉਂਦਾ। ਇਸ ਤੋਂ ਵੀ ਸਿੱਧ ਹੋ ਜਾਂਦਾ ਹੈ ਕਿ ਇਹ ਸਾਖੀ ਕਿਸੇ ਨੇ ਝੂਠੀ ਬਣਾ ਕੇ ਸੂਰਜ ਪ੍ਰਕਾਸ਼ ਦੇ ਵਿੱਚ ਪਾਈ ਹੋਈ ਹੈ ਤਾਂ ਕਿ sikh itihas ਦੇ ਵਿੱਚ ਰਲਾ ਪਾਇਆ ਜਾ ਸਕੇ। ਨਹੀਂ ਤਾਂ ਜੇ ਇਹ ਸਾਖੀ ਸੱਚੀ ਹੁੰਦੀ ਜਾਂ ਇਹਦੇ ਵਿੱਚ ਕੁਝ ਵੀ ਸੱਚ ਹੁੰਦਾ ਤਾਂ ਇਸ ਬਾਰੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਖੁਦ ਆਪਣੀ ਬਾਣੀ ਵਿੱਚ ਜ਼ਿਕਰ ਕਰ ਦੇਣਾ ਸੀ। ਨਹੀਂ ਤਾਂ ਬਾਕੀ ਇਤਿਹਾਸਕ ਕਿਤਾਬਾਂ ਵਿੱਚ ਤਾਂ ਇਸ ਦੇ ਬਾਰੇ ਕੋਈ ਨਾ ਕੁਝ ਜ਼ਰੂਰ ਲਿਖਿਆ ਹੋਣਾ ਸੀ। ਅਸੀਂ ਦੁਬਾਰਾ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰਲਾ ਪਾਇਆ ਗਿਆ ਹੈ, ਇਹ ਕਵੀ ਸੰਤੋਖ ਸਿੰਘ ਜੀ ਦੇ ਵੇਲੇ ਨਹੀਂ ਪਾਇਆ ਗਿਆ, ਬਲਕਿ ਉਹਨਾਂ ਦੀ ਮੌਤ ਤੋਂ ਕਈ ਸਾਲਾਂ ਬਾਅਦ ਕਿਸੇ ਨੇ ਸ਼ਰਾਰਤ ਕਰਕੇ ਇਹ ਚੈਪਟਰ ਐਡ ਕੀਤਾ ਹੈ। ਇਹ ਸਾਰੀ ਵਿਚਾਰ ਤੋਂ ਸਾਫ਼ ਸਿੱਧ ਹੋ ਜਾਂਦਾ ਹੈ ਕਿ ਸ਼ੀਤਲਾ ਦੇਵੀ ਦੀ ਪੂਜਾ ਦੀ ਸਾਖੀ ਬਿਲਕੁਲ ਮਨ ਘੜਤ ਅਤੇ ਗਲਤ ਅਤੇ ਝੂਠੀ ਹੈ। ਦੇਵੀ ਦੀ ਪੂਜਾ gurbani ਅਨੁਸਾਰ ਵੀ ਗਲਤ ਹੈ ਅਤੇ ਇਤਿਹਾਸ ਦੇ ਪੱਖੋਂ ਵੀ ਇਹ ਸਾਖੀ ਸਹੀ ਸਿੱਧ ਨਹੀਂ ਹੁੰਦੀ। ਇਸ ਕਰਕੇ ਇਹ ਸਾਖੀ ਬਿਲਕੁਲ ਹੀ ਮੰਨਣਯੋਗ ਨਹੀਂ ਹੈ। ਇਸ ਸਾਖੀ ਵਿੱਚੋਂ ਸਹੀ ਸਿੱਖਿਆ ਸਾਡੇ ਵਾਸਤੇ ਸਿਰਫ ਇਹ ਹੈ ਕਿ ਦੇਵੀ ਦੇਵਤਿਆਂ ਦੀ ਪੂਜਾ ਛੱਡ ਕੇ ਅਸੀਂ ਸਿਰਫ ਤੇ ਸਿਰਫ ਅਕਾਲ ਪੁਰਖ ਦੀ ਪੂਜਾ ਹੀ ਕਰੀਏ ਅਤੇ ਉਸ ਦਾ ਨਾਮ ਜਪੀਏ ਅਤੇ ਜਦੋਂ ਵੀ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਤਕਲੀਫ ਆ ਜਾਵੇ ਤਾਂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਬਿਰਾਜਮਾਨ ਹੈ, ਤਾਂ ਕਿ ਗੁਰੂ ਸਾਹਿਬ ਕਿਰਪਾ ਕਰਕੇ ਸਾਡੇ ਦੁੱਖਾਂ ਦੀ ਨਿਵਰਤੀ ਕਰ ਦੇਣ। ਪਖੰਡੀ ਬਾਬਿਆਂ, ਦੇਹਧਾਰੀਆਂ ਤੇ ਹੋਰ ਕਰਮਕਾਂਡਾਂ ਤੋਂ ਹਮੇਸ਼ਾ ਦੂਰ ਰਹੀਏ ਅਤੇ ਸਿਰਫ ਤੇ ਸਿਰਫ ਅਕਾਲ ਪੁਰਖ ਦੀ ਭਗਤੀ ਵਿੱਚ ਹੀ ਆਪਣਾ ਜੀਵਨ ਬਤੀਤ ਕਰੀਏ। ਵਾਹਿਗੁਰੂ ਦੀ ਪੂਜਾ ਕਰਨ ਦਾ ਇੱਕੋ ਹੀ ਇੱਕ ਤਰੀਕਾ ਹੈ, ਉਹ ਹੈ ਸੱਚੇ ਸਤਿਗੁਰੂ ਕੋਲੋਂ ਨਾਮ ਦੀ ਦਾਤ ਲੈਣੀ ਅਤੇ ਨਾਮ ਲੈਣ ਦਾ ਇੱਕੋ ਹੀ ਇੱਕ ਤਰੀਕਾ ਹੈ, ਉਹ ਹੈ ਪੰਜਾਂ ਪਿਆਰਿਆਂ ਦੇ ਕੋਲ ਪੇਸ਼ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਸਿਰਫ ਇਹੋ ਹੀ ਇੱਕ ਤਰੀਕਾ ਹੈ ਜਿਸ ਨਾਲ ਨਾਮ ਦੀ ਦਾਤ ਸਾਨੂੰ ਪ੍ਰਾਪਤ ਹੋ ਸਕਦੀ ਹੈ ਅਤੇ ਨਾਮ ਜਪ ਕੇ ਸੱਚੀ ਭਗਤੀ ਹੋ ਸਕਦੀ ਹੈ। ਇਸ ਨਾਲ ਹੀ ਸਾਡਾ ਜੀਵਨ ਸਫਲ ਹੋ ਸਕਦਾ ਹੈ। ਇਸ ਨਾਲ ਹੀ ਸਾਡੀ ਵੀਡੀਓ ਦੀ ਸਮਾਪਤੀ ਹੈ। ਅਸੀਂ ਆਸ ਕਰਦੇ ਹਾਂ ਕਿ sikh itihas ਬਾਰੇ ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇਗਾ।
ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਬਾਕੀਆਂ ਨਾਲ ਜ਼ਰੂਰ ਸ਼ੇਅਰ ਕਰਨੀ, ਤਾਂ ਕਿ ਦੂਸਰਿਆਂ ਨੂੰ ਵੀ ਗੁਰੂ ਸਾਹਿਬ ਦੇ ਬਾਰੇ ਪਾਏ ਜਾ ਰਹੇ ਭੁਲੇਖਿਆਂ ਦਾ ਜਵਾਬ ਮਿਲ ਸਕੇ ਅਤੇ ਗੁਰਮਤਿ ਦਾ ਸਹੀ ਪ੍ਰਚਾਰ ਹੋ ਸਕੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਅੱਗੇ ਵੀ ਅਸੀਂ ਇਸ ਤਰ੍ਹਾਂ ਦੀਆਂ ਹੋਰ ਜਦੋਂ ਵੀਡੀਓ ਲੈ ਕੇ ਆਵਾਂਗੇ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਏਗਾ। ਬਾਕੀ ਗੁਰੂ ਸਾਹਿਬਾਨਾਂ ਬਾਰੇ ਜੋ ਵੀ ਇਤਿਹਾਸ ਵਿੱਚ ਭੁਲੇਖੇ ਪਾਏ ਗਏ ਹਨ, ਅਸੀਂ ਸਾਰਿਆਂ ਦਾ ਇੱਕ ਇੱਕ ਕਰਕੇ ਜਵਾਬ ਜ਼ਰੂਰ ਪਾਵਾਂਗੇ। ਇਸ ਕਰਕੇ ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।